ਸਰਕਾਰ ਭਗਵੰਤ ਮਾਨ ਦੀ ਨੇ ਵਧੀਆ ਕੰਮ ਕੀਤਾ, ਜਿਹੜੀਆਂ ਪਾਈਪਲਾਈਨਾਂ ਪੈ ਰਹੀਆਂ ਨੇ ਤੇ ਹੁਣ ਸੁੱਖ ਦਾ ਸਾਹ ਆਊਗਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਵੀਰ ਜੀ, ਤੁਸੀਂ?
ਉਹ ਆਈ ਆ ਨਾ ਗਮੇ ਦਾ ਲੈਂਟਰ ਅੱਜ?
ਹੋਰ ਹੋਰ ਪਵਾ ਦਈਏ ਵਿਚਾਰਿਆਂ ਦਾ ਕੰਮ ਨਿਬੜਦਾ ਜੇ ਐ ਨਾ, ਹੌਲੀ ਹੌਲੀ ਚੀਜ਼ ਬਣਦੀ ਬਣਦੀ ਬਣ ਜਾਂਦੀ ਆ।
ਹਾਂ, ਬਣਦੀ ਬਣ ਜਾਂਦੀ। ਸਹੀ ਗੱਲ, ਸਹੀ ਗੱਲ ਬਈ। ਇੱਕ ਗੱਲ ਆ ਮੈਂ ਤਾਂ ਵੇਖੀ, ਹਾਂ ਵੇਖੋ ਵਾਣ ਕਿੰਨਾ ਸੰਘਣਾ, ਤੇ ਮੈਂ ਤਾਂ ਇੱਥੇ ਆ ਕੇ ਰੂਹ ਹੀ ਖੁਸ਼ ਹੋ ਗਈ ਬਈ, ਬਾਹਲਾ ਤਕੜਾ ਵਾਣਾ। ਤੁਹਾਨੂੰ ਸਾਰਾ ਦਿਖਾਉਣਾ ਮੈਂ, ਛਾਂ ਬਹੁਤ ਸੰਘਣੀ ਆ ਇੱਥੇ, ਦਾ ਏਸੀ ਫੇਲ ਹੋ ਜਾਂਦੇ ਆ। ਵੇਖੋ ਤੁਸੀਂ ਛਾਂ, ਇੱਕ ਵੀ ਡੱਬ ਨਹੀਂ ਹੈਗਾ। ਆਹ ਦੇਖੋ ਤੁਸੀਂ ਕਿੰਨਾ ਪੁਰਾਣਾ ਵਣ ਸਾਂ, ਇਹ ਸਾਂਭ ਕੇ ਰੱਖਿਆ, ਉਹ ਤਾਂ ਡਿੱਗ ਸਕਦਾ ਹੈ ਕਿ ਨਹੀਂ? ਕੱਟ ਕੁੱਟ ਕੇ ਰੱਖਿਆ ਪੂਰਾ।
ਹਾਂ, ਪੂਰਾ ਪੂਰਾ
ਆਹ ਇਹ ਪੁਰਾਣਾ ਹੀ ਆ,
ਸੌ ਸਾਲ ਪੁਰਾਣਾ ਹੈ।
ਸੌ ਸਾਲ ਪੁਰਾਣਾ, ਤੇਰੀ ਸੁਰਤ ਤੋਂ ਪਹਿਲਾਂ ਦਾ ਹੀ ਆ
ਮੈਂ ਨਾ ਮੈਂ ਤਾਂ ਕੱਲ੍ਹ ਦਾ, ਮੈਨੂੰ ਕੀ ਪਤਾ ਹੈ।
ਕੀ ਚੀਜ਼
ਵਾਣ
ਨਾ ਵਾਣ।
ਵਾਹਣ ਪੁਰਾਣਾ ਹੈ।
ਆਹ ਪਹਿਲਾਂ ਛੋਟਾ ਸੀਗਾ, ਏਡਾ ਹੀ ਸੀ ਇਹ ਵੀ?
ਹੋ ਗਿਆ, ਬਹੁਤ ਤਗੜਾ ਸੀ।
ਬਹੁਤ ਤਕੜਾ ਸੀ।
ਥੱਲੇ ਲੱਗਿਆ ਸੀ ਪਹਿਲਾਂ ਵਾਣ ਇਹ, ਹੌਲੀ ਹੌਲੀ ਫਿਰ ਗੋਲ ਕਰ ਲਈਦਾ ਹੌਲੀ ਹੌਲੀ।
ਆ ਵੱਢ ਵੁੱਢ ਕੇ ਸੈੱਟ ਕੀਤਾ।
ਉਧਰੋਂ ਉਹ ਤੋੜਨ ਵਾਸਤੇ ਰੱਖਿਆ ਕਿ ਕਿਸੇ ਦਾ ਅੰਗ ਪੈਰ ਟੁੱਟਿਆ ਹੋਵੇ, ਕੋਈ ਕੁੱਟਕਾਰ ਕਰਨ ਵਾਸਤੇ ਵਧੀਆ ਚੀਜ਼ ਆ ਇਹ।
ਇਹ ਹੈ ਟਕੋਰ ਵੀ ਹੁੰਦੀ ਹੈ ਇਹਦੀ ਹੈ, ਹੱਡ ਪੈਰ ਟੁੱਟਿਆ ਹੋਵੇ ਕੋਈ ਵੀ।
ਹਾਂ, ਬਹੁਤ ਸਦਾ। ਮੈਂ ਕਹਿੰਦਾ ਵੀ ਆਪਣੇ ਗੁੰਮੀ ਗਾਮੀ ਹੋ ਜਾਂਦੀ ਨਾ, ਤੇ ਦੋ ਪੱਤੇ ਹੀ ਤੋੜ ਕੇ ਬੰਨ ਲਾ, ਨਾਲ ਦੀਆਂ ਆਰਾਮ ਆ ਇਹਦੇ ਨਾਲ।
ਹਾਂ, ਇਹਦੇ ਨਾਲ ਮੈਂ ਤਾਂ ਅੱਜ ਸੁਣਿਆ ਤੇਰੇ ਤੋਂ।
ਹਾਂਜੀ, ਮੈਂ ਕਹਿੰਦਾ ਤੂੰ ਕਰਕੇ ਉਹਨੇ ਤਜਰਬਾ ਜਦੋਂ ਮਰਜ਼ੀ ਹੁਣ।
ਅੱਛਾ, ਫੋੜੇ ਫੈਂਸੀ ਦੇ ਪੱਤੇ ਲਾ ਲਾ ਇਹਦੇ ਬਣਦੇ ਹੈ।
ਬਹੁਤ ਸਿਰਾ। ਹਾਂ
ਨਾਲ ਇਧਰ ਪਠੋਰੇ ਵੀ ਖੇਡੀ ਜਾਂਦੇ ਆ।
ਹਾਂ, ਸੱਟ ਹੋਰ।
ਉਹ ਵਾਹਣ ਬਹੁਤ ਤਗੜੇ ਤਗੜੇ ਹੁੰਦੇ ਸੀ, ਬਹੁਤ ਤਗੜੇ ਹੁੰਦੇ ਸੀ ਵਾਹਣ ਪਹਿਲਾਂ।
ਨਹੀਂ ਬਈ, ਇੱਥੇ ਏਸੀ ਵਾਲਾ ਕੰਮ। ਹਾਂਜੀ, ਪਹਿਲਾਂ ਵਾਲੇ ਹੁੰਦੇ, ਹੁਣ ਤਾਂ ਥੋੜੇ ਹੀ ਆ, ਹੁਣ ਤਾਂ ਹੈ ਨਹੀਂਗੇ, ਹੁਣ ਤਾਂ ਵਿਰਲੇ ਰਹਿ ਗਏ, ਨਹੀਂ ਰਹਿਣ ਦਿੱਤੇ।
ਹਾਂ, ਹੁਣ ਹੁਣ ਰਹਿਣ, ਹੁਣ ਖੇਤਾਂ ਵਾਲੇ ਰਹਿਣ ਦਿੱਤੇ ਆ ਹੁਣ।
ਉਹ ਸਾਡੇ ਵੀ ਘਰ ਕੋਲੇ ਉਹ ਬਾਬੇ ਦੇ ਇੱਕ
ਇਹ ਘਰੇ ਕਰ
ਹਾਂ, ਉਹ ਜਗ੍ਹਾ ਤਕੜੀ ਆ।
ਹੀ ਆ ਬਸ। ਹਾਂ ਹਾਂ, ਘਰੇ ਕਰਕੇ ਉਹ ਨਹੀਂ ਸੀ ਰਹਿਣਾ ਇਹ,
ਇਹ ਘਰੇ ਕਰਕੇ ਰਹਿ ਗਏ ਇਹ ਖੇਤੀ ਖੇ- ਖੇਤ ਖੇਤ ਕਿਨੇ ਰਹਿਣ ਦੇਣਾ ਸੀ?
ਇਹਨੂੰ ਬਾਈ ਜੀ ਜਦੋਂ ਪਤਾ ਕੀ ਆ,
ਜਾਂ ਜੇ ਕੋਈ ਜਗ੍ਹਾ ਜੁਗਾ ਹੁੰਦੀ ਕਿਤੇ ਫਿਰ ਰਹਿਣਾ ਸੀ।
ਪਤਾ ਕੀ, ਜਦੋਂ ਇਹ ਗ੍ਰਿਡ ਦੀ ਆ ਗ੍ਰਿਡ ਬਣਨ ਲੱਗਾ ਨਾ ਆਪਣਾ ਬਿਜਲੀ ਘਰ, ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਇਹਨੂੰ ਪੱਟਣ ਦੀ ਖਾਤਰ।
ਹਾਂ, ਕਿਉਂ?
ਉਹਨਾਂ ਦਾ ਜਿਹੜੇ ਨੀਂਹ ਸੀ ਉਹ ਜਮਾਂ ਨੇੜੇ ਆਉਂਦੀ ਸੀ, ਜਦੋਂ ਜਮਾਂ ਨਾਲ ਦੀ ਨੀਂਹ ਆਉਂਦੀ ਸੀ, ਜਦੋਂ ਨੀਂਹ ਉਹ ਪੱਟਿਆ ਕਰਨ, ਜਦੋਂ ਉਹ ਲਾਇਆ ਕਰਨ ਉਹ ਪੰਜਾ ਆਇਆ ਤੇ ਉਹ ਬਾਈ ਬੰਦ ਹੀ ਹੋ ਜਾਇਆ ਕਰੇ।
ਅੱਛਾ ਅੱਛਾ, ਉਹਨਾਂ ਨੇ ਕਿਹਾ ਪੱਟ ਦਈਏ। ਓਏ ਪਾਵਰ ਬਹੁਤ, ਜੜਾਂ ਬਹੁਤ ਇਹਦੀਆਂ।
ਤੇ ਬੁੜੀਆਂ ਇਧਰੋਂ ਆਈਆਂ ਉੱਠ ਕੇ, ਬੁੜੀਆਂ ਆ ਕੇ ਕਹਿੰਦੀਆਂ ਬਾਈ ਇਹ ਪੱਕੀ ਜਗ੍ਹਾ ਦੂਰ ਕਰ ਲਓ, ਤੁਸੀਂ ਚੰਗੇ ਰਹੋਗੇ।
ਅੱਛਾ, ਪਾਸੇ ਕਰ ਲਿਆ।
ਉਹਨਾਂ ਨੇ ਬਾਈ ਦੂਰ ਕਰਤਾ ਤੇ ਆਪਣਾ ਫਾਇਦਾ ਹੋ ਗਿਆ।
ਨਹੀਂ ਨਹੀਂ, ਵਧੀਆ ਰਹਿ ਗਿਆ, ਵਧੀਆ ਰਹਿ ਗਿਆ। ਪੂਰੀ ਛਾਂ ਸੰਘਣੀ ਆ, ਮੈਂ ਕਹਿੰਦਾ ਸਾਂਭ ਕੇ ਰੱਖ ਬਸ ਇਹਨੂੰ। ਲਓ ਇਹ ਲੈਂਟਰ ਪੈਣਾ ਸਟਾਰਟ ਹੋ ਗਿਆ ਸਾਡੇ ਯਾਰ ਗੰਮੇ ਦੇ। ਕੰਮ ਥੋੜਾ ਲੇਟ ਹੀ ਚੱਲਿਆ ਹੁਣ। ਲੈ ਲਵਲੀ ਦਾ ਮੁੰਡਾ ਪੂਰੇ ਐਕਸ਼ਨ ਮਾਰਦਾ। ਚੱਲ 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 ਹੁਣ ਨਾ, ਤੈਨੂੰ ਨਹੀਂ ਹਿਸਾਬ, ਇਹਨੂੰ ਜ਼ਿਆਦਾ ਹਿਸਾਬ ਆ। ਚੱਲ ਦੁਬਾਰਾ ਲਾਸਟ। ਠੀਕ ਆ ਯਾਰ। ਲਵਲੀ ਕਿਵੇਂ, ਚੜ੍ਹਦੀ ਕਲਾ?
ਠੀਕ ਆ, ਚੜ੍ਹਦੀ ਕਲਾ।
ਜਾ ਹਜੂਰ ਸਾਹਿਬ, ਕੱਲਾ ਹੀ ਉੜ ਗਿਆ ਬਾਈ, ਇਹ ਸਾਨੂੰ ਲੈ ਕੇ ਨਹੀਂ ਗਿਆ, ਤੇ ਹੁਣ ਅਸੀਂ ਕੋਰੀਡੋਰ ਇਹਨੂੰ ਨਾਲ ਲੈ ਕੇ ਜਾਣਾ।
ਹੋਰ ਹੋਰ ਚੱਲਾਂਗੇ ਕੋਈ ਗੱਲ।
ਹੋਰ ਕੀ ਆਂਦਾ ਗੰਮਾ ਫਿਰ, ਦਿੰਦਾ ਪਾਰਟੀ ਕਿ ਨਹੀਂ?
ਗੰਮਾ ਪਾਰਟੀ ਕਰੂਗਾ ਲੈਂਟਰ ਦਾ ਬਾਅਦ।
ਬਸ ਲੈਂਟਰ ਪੈਣ ਵਾਲਾ ਹੀ ਆ। ਹਾਂ ਪੁੱਤ, ਕਿਵੇਂ ਆ? ਸਕੂਲ ਨਹੀਂ ਗਈ ਅੱਜ?
ਅੱਜ ਛੁੱਟੀ ਹੋਈ।
ਕਾਹਦੀ ਆ ਬਈ?
ਉਹ ਅੱਜ ਐਤਵਾਰ ਆ।
ਹੈਂ, ਐਕਸ਼ਨ ਉਕਸ਼ਨ ਮਾਰ ਕੇ ਵਿਖਾ ਦੇ।
ਆ ਪਕੜੀ।
ਲਵਲੀ ਮੁੰਡਾ ਆ, ਲਵਲੀ ਦਾ ਐਕਸ਼ਨ ਤਾਂ ਮਾਰ ਕੇ ਵਿਖਾ ਦੇ ਕੋਈ।
ਹਾਂ ਹਾਂ
ਹੈਂ, ਠੀਕ ਹੈ ਯਾਰ, ਲੈ ਐਕਸ਼ਨ ਮਾਰਦਾ ਬਾਈ।
ਯਾਰ
ਹੋ ਬਸ ਹੈ, ਬਸ ਆ, ਬਸ ਬਸ, ਮੋਬਾਈਲ ਨਾ ਖਾ ਜੀ।
ਤੂੰ ਕੌਣ ਆ ਵੇ? ਤੂੰ ਕੌਣ ਆ?
ਗੰਮੇ ਵੀ ਵਧਾਈਆਂ ਪਹਿਲਾਂ ਤੈਨੂੰ ਘਰ ਦੀਆਂ। ਖਿੱਚੀ ਉਹਨਾਂ ਕੰਮ ਨੂੰ। ਲਓ ਵੀ ਗੰਮੇ ਨੂੰ ਵਧਾਈਆਂ ਜ਼ਰੂਰ ਦੇ ਦਿਓ, ਅੱਜ ਕੋਠੀ ਦਾ ਲੈਂਟਰ ਪਾਈ ਜਾਂਦਾ। ਇਹ ਠੰਡੇ ਲੈ ਕੇ ਆਇਆ ਬਾਈ, ਠੰਡੇ। ਧੰਨਵਾਦ, ਧੰਨਵਾਦ ਤੇਰਾ ਬਹੁਤ ਬਹੁਤ।
ਜਾਂ ਤੂੰ ਬੁਲਾ ਲੈ।
ਜਾਓ ਹੋਰ ਫੜ ਲਿਓ ਵਾਧੂ ਠੰਡੇ, ਅੱਜ ਠੰਡੇ ਠੰਡੇ ਪਿਆ ਦੇ। ਲਓ ਬਈ ਲੈਂਟਰ ਅੱਧਾ ਅੱਧੇ ਨਾਲੋਂ ਜ਼ਿਆਦਾ ਕੱਚਾ ਹੋ ਗਿਆ। ਲਓ ਵੀ ਸਾਡੇ ਗੰਮੇ ਸੇਠ ਦਾ ਵੀ ਲੈਂਟਰ ਪਈ ਜਾਂਦਾ। ਵਧੀਆ ਘਰ ਬਣ ਗਿਆ ਥੋੜੇ ਜਿਹੇ ਥਾਂ 'ਚ। ਆ ਕੁਛ ਕੋਠਾ ਪਹਿਲਾਂ ਬਣਿਆ ਸੀ, ਇਹਦੇ ਨਾਲ ਹੀ ਜੁਆਇੰਟ ਕਰਤਾ। ਲਓ ਵੀ ਲੱਗੇ ਪਏ ਆ, ਪਰ ਧੁੱਪ ਵੀ ਬਹੁਤ ਅੱਜ, ਐਨ ਸੇਕਾ ਮਾਰਦਾ ਪੂਰਾ। ਇਹ ਕਾਲੇ ਹੋਣੀ ਲੱਗੇ ਆ ਬਾਈ। ਚਲੋ ਵੀ ਚਲੋ, ਖਿੱਚ ਦਿਓ ਕੰਮ ਕਰਾਂ, ਧੁੱਪ ਬਹੁਤ ਆ। ਤਕੜੇ ਆ ਵੀ ਜਿਹੜੇ ਕੰਮ ਕਰਦੇ ਆ, ਇਹ ਨਹੀਂ
ਗਰਮੀ ਕਰਦੇ ਮੈਨੂੰ ਵੀ ਫੋਨ ਕਰਦੇ, ਮੈਂ ਕੋਈ ਗੱਲ ਕਰਨੀ ਆ।
ਹਨਾ। ਗਰਮੀ ਬਹੁਤ ਆ। ਮੈਂ ਕਿਹਾ, ਹਾਂ ਕਰ ਲੈ ਗੱਲ,
ਇਹ ਜਾਂਦੇ ਗਰਮੀ ਲੱਗਣ
ਦੋ ਘੰਟੇ ਲੱਗ ਜਾਣਗੇ ਨਾ।
ਲੱਗ ਜਾਣੇ ਆਰਾਮ ਨਾਲ।
ਆ ਨੀ ਗਰਮੀਆਂ ਦੇ ਕੰਮ ਕਰੀ ਜਾਂਦੇ ਬੈਠੇ।
ਹੈਂ, ਹਾਂ ਫੇਰ ਹੋ ਜਾਣਾ।
ਲੱਗਣ ਚ ਲੇਟ ਹੋ ਗਿਆ, ਜੇ ਨੌ ਸਵਾ ਨੌ ਲੱਗ ਗਿਆ ਨਾ ਉਹਨਾਂ ਫਾਈਨਲ ਹੋ ਜਾਣਾ।
ਹਾਂ,
ਚਲੋ ਕੱਚਾ ਹੋਣ ਦੀ ਦੇਰੀ ਹੁੰਦੀ, ਮੁੜ ਕੇ ਤਾਂ ਛੇਤੀ ਜਾਣਾ।
ਬਸ ਆ ਫੇਰ ਤਾਂ ਹੋ ਜਾਣਾ ਕੰਮ ਚੱਲ।
ਬਾਕੀ ਚਲੋ ਅੱਜ ਮੌਸਮ ਸਾਫ਼ ਆ,
ਨਹੀਂ ਸਹੀ ਆ, ਦੋ ਘੰਟੇ ਟੱਪ ਕੇ ਉਧਰ ਹੋ ਜਾਣਾ
ਦੋ ਘੰਟੇ ਹਾਂ ਸ਼ਾਮ ਤੱਕ ਬਸ। ਵੈਸੇ ਤਾਂ ਅੱਜ ਮੌਸਮ ਸਾਫ਼ ਹੀ ਆ, ਬੱਦਲੇ ਜੇ ਮਾੜੇ ਮੋਟੇ ਜੇ, ਇੰਨੇ ਕੁ ਤਾਂ ਕੁਛ ਨਹੀਂ ਕਰਦੇ।
ਨੌਕਰੀ ਦਾ ਕਰ
ਗਰਮੀ ਬਹੁਤ ਆ, ਹੋ ਹੋ ਹੋ। ਇੱਥੇ ਨਜ਼ਾਰਾ ਬਾਈ, ਵਣ ਥੱਲੇ, ਵਣ ਥੱਲੇ ਨਜ਼ਾਰਾ ਬਈ, ਫੁੱਲ ਏਸੀ ਦਾ ਕੰਮ ਆ। ਕਣੀ ਲਵਲੀ ਕਰਦਾ ਕਿ ਨਹੀਂ ਏਸੀ ਦਾ ਕੰਮ?
ਹਾਂ, ਬਹੁਤ ਬਹੁਤ ਜ਼ਿਆਦਾ।
ਅੱਜ ਲਵਲੀ ਵੀ ਐਤਵਾਰ ਘਰੇ ਆ ਬਾਈ। ਇਹ ਮੁੰਡਾ ਸਟਾਰ ਆ। ਹੋ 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 ਹੋ, ਗਰਮੀ ਬਹੁਤ ਆ ਬਾਈ ਤਾਂ ਤਾਂ। ਇਹ ਸਾਡਾ ਕਾਂਵਲੀ ਠੇਕੇਦਾਰ ਆ ਬਾਈ। ਠੇਕੇਦਾਰ ਕੱਲਾ ਹੀ ਠੰਡੇ ਪੀ ਜਾਂਦਾ, ਹੋਰ ਵੇਖ ਲਓ ਕਿਸੇ ਦੇ ਹੱਥ 'ਚ ਠੰਡਾ ਹੈਗਾ? ਇਹ ਠੇਕੇਦਾਰ ਕੱਲਾ ਹੀ ਠੰਡੇ ਪੀ ਜਾਂਦਾ ਹੈ ਠੇਕੇਦਾਰਾ।
ਪਿਆ ਇਹਨਾਂ ਨੇ ਪੀ ਲਿਆ, ਮੈਂ ਲੇਟ ਪੀਤਾ।
ਠੀਕ ਹੈ ਬਾਈ, ਠੀਕ ਹੈ। ਇਹ ਸਾਡਾ ਠੇਕੇਦਾਰ ਬਾਈ ਐਂ ਕਰਦਾ ਏ।
ਇਹ ਸਾਡਾ ਠੇਕੇਦਾਰ ਆ, ਭਜਾਉਂਦਾ ਬੰਦੇ ਨੂੰ ਐ।
ਹੂੰ ਹੂੰ ਪੂਰਾ ਭਜਾ ਕੇ ਰੱਖਦਾ ਹੈ।
ਤਗੜਾ ਬੰਦਾ ਨਹੀਂ ਖੜਦਾ ਇਹ,
ਹੂੰ ਹੂੰ
ਤਗੜਾ ਬੰਦਾ ਹੀ ਖੜਦਾ।
ਨਹੀਂ ਘੈਂਟ ਆ ਬਾਈ ਬੰਦਾ ਠੇਕੇਦਾਰ, ਜਿੰਨਾ ਟਾਈਮ ਦਿੰਦਾ ਉਹਨੇ ਟਾਈਮ ਹੀ ਕੋਠੀ ਪਾ ਆਂਦਾ ਏ।
ਆ ਦਿੰਦਾ ਇਹਦੀ।
ਹਾਂ ਬਸ।
ਭਲਾ ਸਿੱਖਾਂ ਲੜਾਈ ਇਹ ਤੇ ਨਹੀਂ ਜਾਂਦਾ ਹੁੰਦਾ ਬਾਈ।
ਹੂੰ
ਹਾਂ ਹਾਂ।
ਅੱਛਾ, ਕੀ ਗੱਲ ਆ?
ਕਹਿੰਦੇ ਕਹਿੰਦੇ ਤੁਸੀਂ ਕਹਿੰਦੇ ਆ ਵੀ ਹਨਾ ਐਵੇਂ ਸੈਂਡਵਿਚ ਬਣਾ ਲਓ, ਰੋਟੀ ਖਾ ਲੈਂਦੇ, ਕੋਈ ਨਹੀਂ, ਰਹਿਣ ਦਿੰਦੇ, ਕੱਲ ਬਣਾ ਲਾਂਗੇ। ਤੇ ਜਦੋਂ ਮੈਂ ਕਿਹਾ ਵੀ ਖਾ ਅਹ, ਤੁਸੀਂ ਦੋਵਾਂ ਨੇ ਖਾਣਾ ਹੀ ਨਹੀਂ, ਕਹਿੰਦੇ ਨਹੀਂ, ਬਣਾ ਤਾਂ ਲਈ, ਹੁਣ ਖਾ ਵੀ ਲਵਾ ਦੇ ਆ, ਤੇ ਨਾਮ ਮੇਰਾ ਲਾ ਦਿੰਦੇ, ਖਾਂਦੀਆਂ ਆਪ ਵੀ ਆ ਦੋਵੇਂ।
ਹਾਂ ਬਾਈ ਨਾ ਤੇਰਾ ਹੀ ਲੱਗਣਾ ਜਦੋਂ ਤੂੰ ਬਣਵਾਉਣੀ ਆ।
ਕੰਮ ਇਹ ਸ਼ੁਰੂ ਕਰਾਉਂਦੀ ਹੈ।
ਹਾਂ, ਵਾਲ ਅਜੇ ਤੇਰੇ ਵਾਹੁਣ ਵਾਲੇ ਆ। ਲਓ ਬਈ, ਟਾਈਮ ਪੌਣੇ ਦੋ ਹੋ ਗਏ ਆ, ਸਾਡੇ ਬੰਦੇ ਨੂੰ ਲੱਗੀ ਭੁੱਖ।
ਸਿਰ
ਮੈਂ ਜੋ ਕਹਿ ਬੈਠਾ ਵੀ ਸੰਡੇ ਨੂੰ ਚੱਲ ਕੋਈ ਨਹੀਂ ਬਣਾ ਦਾਂਗੇ ਕੁਛ ਨਾ ਕੁਛ, ਕਹਿ ਮੈਂ ਹੀ ਦਿੰਨਾ ਪਹਿਲਾਂ ਵੀ ਸੈਂਡਵਿਚ ਚੱਲ ਬਣਾ ਦਿਆਂਗੇ, ਇਹ ਉਸੇ ਗੱਲ ਤੇ ਪੱਕਾ ਹੋ ਜਾਂਦਾ ਸਾਡਾ ਬੰਦਾ।
ਕਹਿੰਦੇ ਵੀ ਤੁਸੀਂ ਆ ਸੈਂਡਵਿਚ ਕਿਹਾ। ਹਾਂ, ਇਹ ਪੱਕੀ ਹੋ ਗਈ।
ਤੁਸੀਂ ਖਾਣੇ ਨਹੀਂ ਬਈ।
ਕਿਉਂ ਫਿਰ ਡੈਡੀ ਨੇ ਕਿਹਾ ਸੈਂਡਵਿਚ ਬਣਾਵਾਂਗੇ, ਹੁਣ ਤਾਂ ਖਾਵਾਂਗੇ।
ਬਣਾਉਣੇ ਤਾਂ ਮੈਂ ਹੀ ਆ।
ਹੁਣ ਸਾਨੂੰ ਕੀ ਵੜਦੇ ਖਾਣ ਨੂੰ।
ਚਲੋ ਫਿਰ ਬਣਾਈਏ, ਉੱਠੋ।
ਵੜਦੇ ਆ।
ਬੜਾ ਗੰਦਾ ਤੂੰ ਬੰਦਾ ਸਾਡਾ।
ਹਾਂਜੀ।
ਚਲੋ।
ਲਓ ਜੀ, ਸਮਾਨ ਸਾਰਾ ਹੋ ਗਿਆ ਆਪਣਾ ਰੈਡੀ ਤੇ ਅੱਜ ਆਪਣੇ ਕੋਲੇ ਮਾਈਨਸ ਦੀ ਘਾਟ ਆ, ਕਰੀਮ ਹੈ ਨਹੀਂ ਗੀ, ਬਾਕੀ ਇਦਾਂ ਹੀ ਕੰਮ ਚੱਲੂਗਾ। ਕਿਵੇਂ ਪੂਰੀ ਐਂਡ ਨਾ
ਹਾਂਜੀ।
ਮਾਈਨਸ ਹੁੰਦੀ ਫਿਰ ਹੋਰ ਵੀ ਗੱਲ ਬਣਨੀ ਸੀ।
ਮਿਓਨੀਸ, ਹਾਂਜੀ।
ਮਾੜਾ ਘਿਓ ਬਣਾਓ।
ਬਸ ਉਂਗਲ ਹੀ ਲਾਵਾਂਗੇ। ਚਲ, ਰੈਡੀ ਹੋ ਜਾ ਦੋ ਮਿੰਟ।
ਹੁਣ ਖੁਸ਼?
ਹਾਂਜੀ।
ਪੂਰੇ tasty cat? Thank you.
Thank you ਤੁਹਾਡਾ ਡੈਡੀ।
ਯਾਰ ਠੀਕ ਆ,
ਹਾਂਜੀ, ਬਹੁਤ ਸੋਹਣਾ ਕਲਰ ਬਲੈਕ।
ਬਹੁਤ ਔਖੇ ਹੋਈਦਾ ਸੀ। ਹਾਂ ਹੁੰਦਾ ਸੀ, ਇਹ ਬਾਹਰ ਪਿਆ ਸੀ, ਹਵਾ ਨਾਲ ਡਿੱਗ ਪੈਂਦਾ, ਇਹ ਖੋਲ ਕੇ ਇੱਕ ਪਲਾਸਟਿਕ ਆ, ਟੁੱਟ ਜਾਂਦੀ ਹੈ। ਮੈਂ ਕਿਹਾ ਆਹ ਲਾ ਅੱਜ। ਲਓ ਜੀ, ਆਪਾਂ ਫਿੱਟ ਕਰਤੇ ਆ ਤੇ ਬਾਹਰ ਆਪਾਂ ਵਾਈਟ ਲਾਇਆ ਤੇ ਅੱਗੇ ਬਲੈਕ। ਦੱਸਿਓ ਵੀ ਕਿਵੇਂ ਲੱਗੇ ਹੁਣ ਇੱਥੋਂ। ਲਓ ਜੀ, ਇੱਕ ਬਾਹਰ ਲਾਤਾ, ਇੱਥੇ ਵਾਈਟ ਨਾਲ ਵਾਈਟ ਲਾਤਾ।
ਹੁਣ ਇਹ ਚ ਪਾਉਂਦੇ ਹੈਂਡ ਵਾਸ਼, ਇਹ ਵਧੀਆ ਪ੍ਰੈਸ ਕਰੋ ਤੇ ਓਕੇ। ਅੱਜ ਤਾਂ ਲਾਈਟ ਸਵੇਰੇ ਸਾਢੇ ਛੇ ਵਜੇ ਦੀ ਆਈ ਆ ਤੇ ਹੁਣ ਸੱਤ ਵੱਜ ਗਏ ਆ, ਲਗਾਤਾਰ ਹੀ ਚੱਲੀ ਜਾਂਦੀ ਆ। ਅੱਜ ਟਾਈਮ ਤਾਂ ਵੈਸੇ ਢਾਈ ਵਜੇ ਦਾ ਸੀਗਾ, ਹੁਣ ਢਾਈ ਤੋਂ ਸਾਢੇ ਦਸ ਵਜੇ ਤੱਕ ਜਾਊਗੀ। ਮੈਂ ਧੰਨ ਧੰਨ ਕਰਾਤੀ। ਅੱਜ ਮੋਟਰਾਂ ਕਾਫੀ ਬੰਦ ਹੋ ਗਈਆਂ, ਜੇ ਖੁੱਲ੍ਹਾ ਹੀ ਕੰਮ ਕਰ ਦੇਣ ਇੱਕ ਦੋ ਦਿਨ ਤੇ ਲੋਕ ਆਪੇ ਬੰਦ ਕਰ ਦੇਣ। ਅੱਜ ਕਾਫੀ ਮੋਟਰਾਂ ਇੱਧਰ ਬੰਦ ਖੜੀਆਂ ਤੇ ਆਪਣੀ ਮੋਟਰ ਚੱਲੀ ਜਾਂਦੀ ਆ। ਪਾਣੀ ਭਰ ਕੇ ਤੇ ਹੁਣ ਇੱਧਰ ਬਦਲਣ ਆਇਆ, ਸ਼ਾਮ ਹੋ ਗਈ ਆ ਤੇ ਜਮਾਂ ਪੱਤਾ ਨਹੀਂ ਹਿਲਦਾਗਾ। ਹੁਣ ਦੋ ਤਿੰਨ ਦਿਨ ਹੋ ਗਏ ਆ, ਦੋ ਦਿਨ ਹੋ ਗਏ ਆ, ਪੱਤਾ ਨਹੀਂ ਹਿਲਦਾ। ਮੌਸਮ ਸਾਫ਼ ਰਹਿੰਦਾ, ਮਾੜੇ ਮੋਟੇ ਬੱਦਲ ਜੇ ਕਰਦਾ, ਬਾਕੀ ਹਵਾ ਬਹੁਤ ਘੱਟ ਆ। ਦਾ ਵਲੌਗ ਕਮੈਂਟ ਕਰਕੇ ਜਰੂਰ ਦੱਸਿਆ ਜੋ ਕਿੱਦਾਂ ਲੱਗਿਆ। ਤੇ ਇਹ ਵਲੌਗ ਐਂਡ ਕਰਨ ਤੋਂ ਪਹਿਲਾਂ ਮੈਂ ਦੱਸਦਾ ਵੀ ਜਿਹੜੀ ਆਪਣੀ ਪਾਈਪ ਲਾਈਨ ਪਈ ਸੀ ਹਰਗੇਲ ਦੇ ਰਾਹ ਤੇ, ਤੇ ਉਹਦਾ ਕੱਲ੍ਹ ਨੂੰ ਉਦਘਾਟਨ ਆ ਤੇ ਐਮ ਐਲ ਏ ਸਾਹਿਬ ਅੰਮ੍ਰਿਤਪਾਲ ਸਿੰਘ ਸੁਖਾਨੰਦ ਕੱਲ੍ਹ ਨੂੰ ਆਉਣਗੇ, ਉਦਘਾਟਨ ਕਰਨਗੇ ਤੇ ਆਪਣਾ ਵੀ ਪਾਈਪ ਲਾਈਨ ਦਾ ਨਹਿਰੀ ਪਾਣੀ ਦਾ ਕੰਮ ਹੋ ਗਿਆ ਡਨ ਤੇ ਉਹ ਕੱਲ੍ਹ ਨੂੰ ਚੱਲ ਪਊਗਾ। ਤੇ ਆਪਣਾ ਨੱਕਾ ਜਿਵੇਂ ਪਿਛਲੀ ਵੀਡੀਓ 'ਚ ਦੇਖਿਆ ਉੱਥੇ ਆ, ਸਾਰੀ ਇੱਧਰ ਪਾਈਪ ਲਾਈਨ ਪਈ ਆ, ਸਾਰਾ ਕੰਮ ਵੈਸੇ ਕੰਪਲੀਟ ਹੋ ਗਿਆ, ਥੋੜ੍ਹਾ ਬਹੁਤਾ ਕੋਈ ਰਹਿੰਦਾ ਹੁਣ, ਉਹ ਵੀ ਸਾਰਾ ਮੇਰੇ ਹਿਸਾਬ ਨਾਲ ਤਾਂ ਸਾਰਾ ਡਨ ਆ। ਤੇ ਕੱਲ੍ਹ ਨੂੰ ਮੋਗਾ ਚੱਲ ਪਊਗਾ ਤੇ ਬੜੀ ਖੁਸ਼ੀ ਦੀ ਗੱਲ ਆ, ਕੱਲ੍ਹ ਨੂੰ ਐਮ ਐਲ ਏ ਸਾਹਿਬ ਆਉਣਗੇ। ਤੇ ਜਿਹੜੀ ਕੱਲ੍ਹ ਵਾਲੀ ਵੀਡੀਓ ਹੋਊਗੀ ਜ਼ਰੂਰ ਵੇਖਿਆ ਜੋ, ਆਹ ਵੀਡੀਓ ਵੀ ਦੇਖਿਆ ਜੋ, ਜ਼ਰੂਰ ਸ਼ੇਅਰ ਕਰਿਆ ਜੋ। ਤੇ ਜਿਹੜਾ ਵੀ ਕੋਈ ਚੰਗਾ ਕੰਮ ਕਰਦਾ ਜਾਂ ਹਨਾ, ਹੁਣ ਆਪਣਾ ਰਹਿ ਗਿਆ ਇਕੱਲਾ ਮੇਨ ਇਹ ਸੜਕ ਦਾ ਕੰਮ, ਸੜਕ ਦਾ ਕੰਮ ਵੀ ਬਾਬਾ ਮਿਹਰ ਕਰੇ ਡਨ ਹੋ ਜਾਊਗਾ। ਤੇਰਾ ਨਹਿਰੀ ਪਾਣੀ ਪਾਈਪਾਂ ਪੈ ਗਈਆਂ ਤੇ ਬਹੁਤ ਸੌਖੇ ਹੋ ਗਏ ਆ, ਢੱਕਣ ਚੱਕਿਆ ਕਰਾਂਗੇ ਤਾਂ ਪਾਣੀ ਵਾਹਨ ਨੂੰ ਲੱਗਦਾ ਹੋ ਜਾਊਗਾ। ਨਹੀਂ ਤਾਂ ਸਾਡਾ ਖਾਲਾ ਕਾਫੀ ਸਾਲ ਪੁਰਾਣਾ ਤੇ ਉਹ ਟੁੱਟਿਆ ਹੁੰਦਾ ਸੀ, ਖੁੱਡਾਂ ਹੀ ਪੈਂਦੀਆਂ ਰਹਿੰਦੀਆਂ ਸੀ, ਕਿਤੇ ਕਿਤੋਂ ਲੀਕ ਹੋ ਜਾਂਦਾ, ਕਿਤੇ ਕਿਤੇ ਲੀਕ ਹੋ ਜਾਂਦਾ ਸੀਗਾ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਚਲੋ ਸਰਕਾਰ ਭਗਵੰਤ ਮਾਨ ਦੀ ਨੇ ਵਧੀਆ ਕੰਮ ਕੀਤਾ, ਜਿਹੜੀਆਂ ਪਾਈਪਲਾਈਨਾਂ ਪੈ ਰਹੀਆਂ ਨੇ ਤੇ ਹੁਣ ਸੁੱਖ ਦਾ ਸਾਹ ਆਊਗਾ। ਤੇ ਕੱਲ੍ਹ ਨੂੰ ਪਾਈਪਲਾਈਨ ਦਾ ਕੰਮ ਡਨ ਹੋ ਜਾਊਗਾ, ਕੱਲ੍ਹ ਨੂੰ ਉਦਘਾਟਨ ਕਰਨਗੇ। ਤੇ ਹੁਣ ਆਹ ਵਲੌਗ the and ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵੱਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।